ਮਿਤੀ 30 ਨਵੰਬਰ, ਦਿਨ ਸ਼ਨੀਵਾਰ 2024 ਨੂੰ ਸਿੱਖ ਪੰਥਕ ਆਗੂ ਭਾਈ ਰਣਜੀਤ ਸਿੰਘ ਵਾਂਦਰ, ਪਿੰਡ ਵਾਂਦਰ ਦੀ ਸਮੂਹ ਸੰਗਤ, ਗ੍ਰਾਮ ਪੰਚਾਇਤ ਸਮੂਹ ਕਲੱਬ, gurdwara ਪ੍ਰਬੰਧਕ ਕਮੇਟੀਆਂ ਨੇ ਰਲ ਮਿਲ ਕੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਵਾਂਦਰ ਜ਼ਿਲ੍ਹਾ ਮੋਗਾ ਵਿਖੇ 11 ਲੋੜਵੰਦ ਗਰੀਬ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ ਅਤੇ ਧੀਆਂ ਨੂੰ ਜ਼ਰੂਰਤਮੰਦ ਸਮਾਨ ਦਿੱਤਾ ਗਿਆ। ਇਸ ਆਨੰਦ ਕਾਰਜ ਵਿੱਚ ਵਿਸ਼ੇਸ਼ ਸਹਿਯੋਗ ਜਸਵਿੰਦਰ ਸਿੰਘ ਜੱਸੀ ਕੈਨੇਡਾ, ਸੁਖਦੀਪ ਸਿੰਘ ਸੀਪਾ ਪਿੰਡ ਵਾਂਦਰ, ਮੋਗਾ। ਮੁੱਖ ਦਫਤਰ: ਹੈੱਡ ਕੁਆਟਰ ਸ਼ਮਸਾਨ ਘਾਟ ਨੇੜੇ ਇਤਿਹਾਸਿਕ ਪਾਰਕ, ਪਿੰਡ ਵਾਂਦਰ ਤਹਿਸੀਲ ਬਾਘਾ ਪੁਰਾਣਾ ਜ਼ਿਲ੍ਹਾ ਮੋਗਾ ਪੰਜਾਬ। ਵੇਖੋ ਇਹ ਪ੍ਰੋਗਰਾਮ।
ਬੋਲੇ ਸੋ ਨਿਹਾਲ, ਸਤਿ ਸ੍ਰੀ ਬਾਬਾ ਰਾਜਾ।
ਸੰਗਤ ਕਿਹੋ ਜਿਹੀ ਹੁੰਦੀ ਹੈ, ਸਤ ਸੰਗਤ ਦੇ ਵਿੱਚ ਆਇਆ ਮਿਲਦਾ ਕੀ ਹੈ, ਸਤ ਸੰਗਤ ਕਰਨੀ ਕਿਵੇਂ ਚਾਹੀਦੀ ਹੈ, ਸਤ ਸੰਗਤ ਵਿੱਚ ਬੈਠਣਾ ਕਿਵੇਂ ਚਾਹੀਦਾ ਹੈ, ਇਹ ਸਾਰਾ ਕੁਝ ਛੰਦ ਦੇ ਰਾਹੀਂ ਮੇਰੇ ਸਾਥੀ ਇਹ ਬੇਨਤੀ ਕਰਨੀ ਪਊ।
ਜਿੱਥੇ ਜੀਵਨ ਕੱਲੇ ਜਾਂਦੇ ਨੇ ਆਪੇ ਮਿਲਦਾ ਨਾ ਮਰਵਾਣਾ। ਸਤ ਸੰਗਤ ਬਾਬੇ ਨਾਨਕ ਦੇ ਦੁਨੀਆ ਤੇ ਅਸਲ ਟਿਕਾਣਾ ਹੈ। ਸਤ ਸੰਗਤ ਬਾਬੇ ਨਾਨਕ ਦੇ ਦੁਨੀਆ ਤੇ ਅਸਲ ਟਿਕਾਣਾ ਹੈ।
ਸਮੇਂ ਦੀ ਨਾਜ਼ੁਕਤਾ ਸਟੇਜ ਤੇ ਕਵੀਸ਼ਰਾਂ ਵਾਸਤੇ ਜ਼ਰੂਰੀ ਹੁੰਦੀ ਹੈ ਸਮਝਣੀ, ਇਸ ਕਰਕੇ ਮੈਂ ਸ਼ਾਰਟ ਕਰਕੇ ਤੁਹਾਡੇ ਚਰਨਾਂ ਵਿੱਚ ਕਹਿ ਰਿਹਾ।
ਪਾਕਿਸਤਾਨ ਦੇ ਵਿੱਚ ਅੱਜ ਗੁਰਦੁਆਰਾ ਰੋੜੀ ਸਾਹਿਬ ਬਣਿਆ ਹੈ।
ਹਾਂ ਦਾ ਜ਼ੋਰ ਵਿਖਾਵੇ, ਕਰਦਾ ਹੰਕਾਰ ਫਿਰੇ, ਕਰਦਾ ਕਮਜ਼ੋਰਾਂ ਉੱਤੇ ਕਹਿਣਾ
ਮਟਾ ਦੋ ਤੇਰੇ ਮੈਂ ਲਾਣੇ ਦਾ, ਚੁਣ ਚੁਣ ਕੇ ਤੁਖਮ ਮਟਾ ਦੋ ਤੇਰੇ ਮੈਂ ਲਾਣੇ ਦਾ।
ਕਿਹੜਾ ਜੋੜਾ ਸੀਗਾ ਜੀ? ਇਹ ਬਮੀਏ ਭਾਈ ਤੋਂ ਸੀਗਾ?
ਇਹ ਬਮੀਏ ਭਾਈ ਤੋਂ ਹੈ ਜੀ।
ਕੀ ਇਹਦੇ ਵਿੱਚ ਸਮਾਨ?
ਲੜਕੀ ਸੁਨੀਤਾ ਕੌਰ ਬਮੀਆ ਭਾਈ, ਖਜਵੀਰ ਸਿੰਘ ਬਗਰਾੜੀ ਲੜਕਾ ਸੀਗਾ।
ਤੇ ਇਹ ਸਮਾਨ ਕੀ ਤੇ ਕੀ ਦੇ ਰਹੇ ਇਹਦੇ ਵਿੱਚ ਤੁਸੀਂ?
ਸਾਰਾ ਵਰਤੋਂਯੋਗ ਸਮਾਨ ਹੈ ਜੀ, ਪੇਟੀ, ਅਲਮਾਰੀ, ਬੈੱਡ, ਪ੍ਰੈਸ, ਪੱਖਾ, ਕੁਰਸੀਆਂ, ਡਿਨਰ ਸੈੱਟ, ਕੱਪੜੇ, ਸੂਟ, ਸਾਰਾ ਸਮਾਨ ਹੈ ਜਿਹੜਾ ਆਮ ਵਰਤੋਂਯੋਗ ਸਮਾਨ ਹੁੰਦਾ। ਇਹਨਾਂ ਨੂੰ ਕੋਈ ਨਵਾਂ ਲੈਣ ਦੀ ਲੋੜ ਨਹੀਂ, ਸਾਰਾ ਸਮਾਨ ਹੈਗਾ।
ਠੀਕ ਹੈ ਜੀ। ਕੱਪੜੇ ਕਦੇ
ਚੱਕਿਓ, ਬਰਾਬਰ ਤੇ ਰੱਖਿਓ।
ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਸਮਾਨ ਦਿੱਤਾ ਜਾ ਰਿਹਾ ਹੈ ਜੋੜੇ ਨੂੰ। ਲੜਕੀ ਸੁਨੀਤਾ ਕੌਰ ਪਿੰਡ ਬੰਬੀਹਾ ਭਾਈ ਕਾਕਾ ਖੁਸ਼ਬੀਰ ਸਿੰਘ ਬਰਗਾੜੀ ਤੋਂ ਪੰਥਕ ਆਗੂ ਰਣਜੀਤ ਸਿੰਘ ਖਾਲਸਾ ਵਾਂਦਰ ਜਿਹੜੇ ਉਹਨਾਂ ਸਹਿਯੋਗ ਨਾਲ ਇਹ ਸਮਾਨ ਦਿੱਤਾ ਜਾ ਰਿਹਾ।
ਜੋੜੇ ਲਏ ਆ, ਜਿਨ੍ਹਾਂ ਦੇ ਜੋੜੇ ਜੋੜਾ ਘਰ ਚ ਪਏ ਆ, ਆਪਣੇ ਜੋੜੇ ਲੈ ਕੇ ਜਾਣ ਦੀ ਕਿਰਪਾਲਤਾ ਕਰਨ।
ਜਥੇਦਾਰ ਜੀ, ਬਹੁਤ ਚੜ੍ਹਦੀ ਕਲਾ 'ਚ ਆਪਣਾ ਜਿਹੜਾ smagam ਆ ਨੇਪਰੇ ਚੜ੍ਹਿਆ, ਕੀ ਕਹਿਣਾ? ਬਹੁਤ ਪਹਿਲਾ smagam ਸੀਗਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਸੰਗਤਾਂ ਦਾ ਜਿਨ੍ਹਾਂ ਨੇ ਸੇਵਾ ਕੀਤੀ ਹੈ। ਜਿਹੜਾ ਕਾਰਜ ਸੀ ਸਤਿਗੁਰਾਂ ਨੇ, ਗੁਰੂ ਸਾਹਿਬਾਨਾਂ ਨੇ ਸਾਨੂੰ ਮਹਾਨ ਕਿਰਪਾ ਕਰਕੇ, ਮਹਾਨ ਬਖਸ਼ਿਸ਼ਾਂ ਕਰਕੇ ਸਾਰਾ ਜਿਹੜਾ ਕਾਰਜ ਹੈ ਉਹ ਸੰਪੂਰਨ ਹੋਇਆ ਹੈ। ਤੇ ਹੁਣ ਜਿਹੜੀਆਂ ਧੀਆਂ ਧਿਆਣੀਆਂ ਜਿਨ੍ਹਾਂ ਨੇ ਇੱਥੇ ਆਨੰਦ ਕਾਰਜ ਹੋਏ ਹੈ, ਉਹ ਸਾਰਾ ਸਮਾਨ ਆ ਜਿਹੜਾ ਉਹ ਸਾਰਾ ਅਸੀਂ ਚੁਕਾ ਰਹੇ ਹਾਂ। ਪ੍ਰਬੰਧਕ ਕਮੇਟੀ ਸਾਰੇ ਅਸੀਂ, ਜਰਨੈਲ ਸਿੰਘ ਤੇ ਰੂਪ ਸਿੰਘ, ਸਾਰੇ ਅਸੀਂ ਕਈ ਦਿਨਾਂ ਤੋਂ ਲੱਗੇ ਹੋਏ ਹਾਂ ਤੇ ਇਹ ਸਾਰਾ ਸਮਾਨ ਆ ਜਿਹੜਾ ਇਹ ਹੁਣ ਲੱਦਿਆ ਜਾਊਗਾ। ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਯੋਗਦਾਨ ਪਾਇਆ, ਸੇਵਾ ਕੀਤੀ ਹੈ। waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।
ਕਰਕੇ ਜਾਣਾ ਹੈ ਭਾਈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਓਕੇ।
ਮਗਰੋਂ ਚੱਕ ਲਓ ਬਈ, ਚੱਕ ਦੇ ਮਗਰੋਂ। ਹੁਣ ਲਿਆ ਬਾਈ, ਢੋ ਲਿਆ ਦੇ, ਢੋ ਦੇ। ਓਏ ਆਮਣੇ ਕਰਾਣੇ ਸੈਣ ਉਹਨਾਂ ਦੇ ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਪਿੰਡ ਵਾਂਦਰ, ਜ਼ਿਲ੍ਹਾ ਮੋਗਾ, 30 ਨਵੰਬਰ ਦਿਨ ਸ਼ਨੀਵਾਰ ਦਾ ਜਿਹੜਾ program ਸੀ, ਸਾਲ ਪਹਿਲਾਂ ਇਹ ਉਲੀਕਿਆ ਗਿਆ ਸੀ, ਜਦੋਂ ਅਸੀਂ ਲੰਗਰ ਦੇ ਵਿੱਚ ਸੇਵਾਵਾਂ ਨਿਭਾਉਂਦੇ ਸੀ ਸ਼ਹੀਦੀ ਜੋੜ ਮੇਲੇ ਤੇ, ਉਦੋਂ ਇਸ ਦਾ ਐਲਾਨ ਕੀਤਾ ਗਿਆ ਸੀ। ਅੱਜ ਉਹ ਦਿਨ ਆਇਆ ਤੇ ਅੱਜ ਸਾਰੇ ਨਗਰ ਨੇ 10 ਦਿਨਾਂ ਤੋਂ ਇਹਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਸੀ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਇਹ ਗੁਰੂ ਮਹਾਰਾਜ ਦੇ ਓਟ ਆਸਰੇ ਮੁਤਾਬਕ ਸਾਰਾ ਕੰਮ ਜਿਹੜਾ ਸ਼ੁਰੂ ਕੀਤਾ ਸੀ। ਅੱਜ ਗੁਰੂ ਮਹਾਰਾਜ ਨੇ ਮਹਾਨ ਕਿਰਪਾ ਕੀਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਪਿੰਡ ਵਾਂਦਰ, ਜ਼ਿਲ੍ਹਾ ਮੋਗਾ। ਇੱਥੇ ਜਿੱਥੇ ਪਹਿਲਾਂ ਵੀ ਪਿੰਡ ਦੇ ਵਿੱਚ ਵੱਡੇ ਕੰਮ ਜਿਹੜੇ ਲਗਾਤਾਰ ਅਸੀਂ 25 ਸਾਲ ਤੋਂ ਸੇਵਾਵਾਂ ਨਿਭਾ ਰਹੇ ਹਾਂ, ਜਿੱਥੇ ਪਾਰਕ ਪਹਿਲਾਂ ਤਿਆਰ ਕੀਤਾ ਗਿਆ, ਹੋਰ ਭਰਤ ਪਾਈ ਗਈ, ਵੱਡੀ ਧਰਮਸ਼ਾਲਾ ਬਣਾਈ ਗਈ ਤੇ ਕੈਂਪ ਲਵਾਏ ਗਏ, ਟੂਰਨਾਮੈਂਟ ਕਰਵਾਏ ਗਏ, ਹੋਰ ਵੀ ਜਿੰਨੇ ਕਾਰਜ ਹੈ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਕਰਦੇ ਹਾਂ ਤੇ ਕਰਦੇ ਰਵਾਂਗੇ। ਤੇ ਸੰਗਤਾਂ ਨੇ ਵੱਧ ਚੜ੍ਹ ਕੇ NRI ਵੀਰਾਂ ਨੇ ਸਹਿਯੋਗ ਦਿੱਤਾ ਹੈ। ਜਸਵਿੰਦਰ ਸਿੰਘ ਜੱਸੀ ਜੀ, ਜਰਨੈਲ ਸਿੰਘ ਜੈਲ ਜੀ, ਅੰਗਰੇਜ਼ ਸਿੰਘ ਗੋਰਾ ਜੀ, ਤੇਜੀ ਜੀ, ਸਾਰੇ ਕਾਕਾ ਸਿੰਘ ਜੀ, ਹੋਰ ਵੀ ਰੂਪ ਸਿੰਘ, ਸਾਰਿਆਂ ਨੇ ਸਾਡੇ ਨਾਲ ਸੇਵਾਵਾਂ ਨਿਭਾਈਆਂ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਪੱਤਰਕਾਰ ਵੀਰਾਂ ਦਾ ਧੰਨਵਾਦ, ਗ੍ਰੰਥੀ ਸਿੰਘਾਂ ਦਾ ਧੰਨਵਾਦ, ਜਿਹੜੇ ਜੋੜੇ 11 ਲੜਕਾ ਤੇ ਲੜਕੀ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਤੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਤੇ ਗ੍ਰਾਮ ਪੰਚਾਇਤ ਦਾ ਧੰਨਵਾਦ ਤੇ ਜਿੰਨੇ ਬੀਬੀਆਂ ਮਾਈਆਂ ਨੇ ਤਵੀ ਤੇ ਰੋਟੀਆਂ ਪਕਾਈਆਂ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਭਾਂਡੇ ਧੋਣ ਦੀ ਸੇਵਾ ਕੀਤੀ ਹੈ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਲੰਗਰ ਦੇ ਵਿੱਚ ਸੇਵਾਵਾਂ ਨਿਭਾਈਆਂ ਉਹਨਾਂ ਦਾ ਧੰਨਵਾਦ ਤੇ ਜਿਨ੍ਹਾਂ ਨੇ ਪਹਿਰੇਦਾਰੀ ਕੀਤੀ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਪਾਰਕਿੰਗ ਦੇ ਵਿੱਚ ਗੱਡੀਆਂ ਲਵਾਈਆਂ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਦੇਗ ਬਣਾਈ ਹੈ, ਜਿਨ੍ਹਾਂ ਨੇ ਸਟੇਜ ਦੀ ਸੇਵਾ ਕੀਤੀ ਹੈ, ਜਿਨ੍ਹਾਂ ਨੇ ਕੀਰਤਨ ਕੀਤਾ ਉਹਨਾਂ ਦਾ ਧੰਨਵਾਦ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਥਲੜੀ ਮੰਜ਼ਿਲ ਦੇ ਸੰਤ ਮਹਾਂਪੁਰਸ਼ਾਂ ਦਾ ਲੰਗਰ ਦੇ ਵਿੱਚ ਸੇਵਾ ਨਿਭਾਈ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ। ਤੇ ਹੋਰ ਵੀ ਜਿੰਨੇ ਦੁਕਾਨਦਾਰ ਜਿਨ੍ਹਾਂ ਨੇ ਮੇਲਾ ਲਾਇਆ ਜਾਂ ਇੱਧਰ ਝੂਲਾ ਲਾਇਆ ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਰਸਤ ਪਾਣੀ ਦਿੱਤਾ ਪਿੰਡ ਦੇ ਵਿੱਚੋਂ, ਦੁੱਧ ਦੀ ਸੇਵਾ ਕੀਤੀ ਹੈ ਜਾਂ ਜਿਨ੍ਹਾਂ ਨੇ ਮਾਇਆ ਕਰਕੇ ਸੇਵਾ ਕੀਤੀ ਹੈ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਜਿਨ੍ਹਾਂ ਨੇ ਵੀ ਸੇਵਾ, ਹਲਵਾਈਆਂ ਨੇ ਸੇਵਾ ਕੀਤੀ ਹੈ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਲੱਕੜਾਂ ਦਿੱਤੀਆਂ ਜਾਂ ਜਿਨ੍ਹਾਂ ਨੇ ਕੋਈ ਹੋਰ ਵੀ ਰਸਤਾਂ ਵਾਸਤਾਂ ਦੇ ਸੇਵਾ ਪਾਈ ਹੈ ਜਾਂ ਜਿਨ੍ਹਾਂ ਨੇ ਫਰਨੀਚਰ ਦੇ ਵਿੱਚ ਕੋਈ ਸੇਵਾ ਕੀਤੀ ਉਹਨਾਂ ਦਾ ਧੰਨਵਾਦ। ਸੰਤ ਮਹਾਂਪੁਰਸ਼ਾਂ ਦਾ ਧੰਨਵਾਦ, ਜਿੰਨੇ ਵੀ ਲੀਡਰ ਸਾਹਿਬਾਨ ਜਾਂ ਧਾਰਮਿਕ ਸ਼ਖਸੀਅਤਾਂ ਇੱਥੇ ਆਈਆਂ ਉਹਨਾਂ ਦਾ ਧੰਨਵਾਦ। ਪਰਚੀ ਕਾਊਂਟਰ ਵਾਲਿਆਂ ਦਾ ਵੀ ਧੰਨਵਾਦ ਕਰਦਾ ਮੈਂ ਜਿਨ੍ਹਾਂ ਨੇ ਸੇਵਾ ਨਿਭਾਈ ਹੈ। ਸੋ ਸਾਰਿਆਂ ਦਾ ਧੰਨਵਾਦ ਹੈ। ਸੋ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਵੱਡੇ ਯੋਗਦਾਨ ਪਾ ਕੇ ਇਸ ਕਾਰਜ ਨੂੰ ਸੰਪੂਰਨ ਕੀਤਾ ਹੈ ਤੇ ਗਾਂਹ ਵੀ ਸਤਿਗੁਰੂ ਮਹਾਰਾਜ ਕਿਰਪਾ ਕਰਨ ਨਗਰ ਦੇ ਉੱਤੇ, ਨਗਰ ਦਾ ਨਾਂ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਇਹਦਾ ਜਾਣਾ ਹੈ, ਕਿਉਂਕਿ ਇੱਥੇ ਧੀਆਂ ਦੇ ਕਾਰਜ ਹੋਏ ਹੈ। ਸਾਡੇ ਗੁਰੂਆਂ ਨੇ ਸਾਨੂੰ ਸਰਬੱਤ ਦੇ ਭਲੇ ਦੀ ਸੋਚ ਦਿੱਤੀ ਹੈ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਹੁਕਮ ਦਿੱਤਾ ਵੀ ਚੰਗਾ ਕੰਮ ਕਰੋ, ਚੰਗੇ ਕੰਮ ਦੇ ਸਪੋਰਟ ਕਰੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜੈਕਾਰਾ ਲਾਓ।
ਬੋਲੇ ਸੋ ਨਿਹਾਲ।
ਸਾਰੇ ਘੁਮਾ ਦਿਓ। ਇੱਧਰ ਨਾ ਕਰੋ, ਨੈਟ ਵੀ ਕੀਤਾ ਹੈ।
ਲਾਇਓ ਤਿਸੀ ਲਾਗਾ, ਤੈਸਾ ਕਰਮ ਕਮਾਇਓ। ਜੋ ਪਿਓ ਕਿਰਪਾਲ ਤਉ ਸਾਧ ਸੰਗ ਪਾਇਓ, ਜਿਨ ਨਾਨਕ ਨਾਮ ਧਿਆਇਓ। ਮਾਧੋ ਮਹਲਾ ਪੰਜਵਾਂ। ਆਦਿ ਅੰਤ ਮਲ ਪੂਰਬ ਜਗਮ ਰਹਾ। ਦੇਵ ਦੇਵ ਮਨ ਦੇਵ ਕਰੇ ਉਚਾਰਾ। ਸਿਮਰ ਸੁਆਮੀ ਸਭ ਕਰ।